ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰੀ ਫੇਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਅਸੀਂ ਜੋ ਬੁਝਾਰਤ ਪੁੱਛੀ ਸੀ, ਛੋਟਾ ਜਿਹਾ ਦਾਣਾ ਫਟ-ਫਟ ਕਰਕੇ ਫਟ ਜਾਂਦਾ ਹੈ, ਖਾਣ ਦੇ ਕੰਮ ਆਉਂਦਾ ਹੈ, ਦੱਸੋ ਮੈਂ ਕੀ ਹਾਂ? ਦੋਸਤੋ, ਇਸ ਦਾ ਸਹੀ ਜਵਾਬ ਸੀ ਪੋਪਕੋਰਨ, ਛੱਲੀ ਦੇ ਦਾਣੇ। ਚਲੋ ਵਧਦੇ ਹਾਂ ਅਗਲੀ ਬੁਝਾਰਤ ਵੱਲ। ਪੈਸਿਆਂ ਤੋਂ ਵੀ ਉੱਪਰ ਹੈ, ਜਿਹਨੂੰ ਮਿਲੇ ਉਹ ਪੰਡਿਤ ਬਣ ਜਾਵੇ, ਨਾ ਮਿਲੇ ਤਾਂ ਮੂਰਖ ਰਹਿ ਜਾਵੇ। ਇੱਕ ਵਾਰੀ ਫਿਰ ਸੁਣੋ ਦੋਸਤੋ, ਪੈਸਿਆਂ ਤੋਂ ਵੀ ਉੱਪਰ ਹੈ, ਜਿਸ ਨੂੰ ਮਿਲੇ ਉਹ ਪੰਡਿਤ ਬਣ ਜਾਵੇ, ਨਾ ਮਿਲੇ ਤਾਂ ਮੂਰਖ ਰਹਿ ਜਾਵੇ। ਦੱਸੋ ਦੱਸੋ ਦੋਸਤੋ, ਉਹ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਗਿਆਨ। ਅਗਲੀ ਬੁਝਾਰਤ, ਕਿਸ ਦੇਸ਼ ਵਿੱਚ ਬੇਟੀ ਰਾਸ਼ਟਰਪਤੀ ਅਤੇ ਮਾਂ ਪ੍ਰਧਾਨ ਮੰਤਰੀ ਸੀ? ਇੱਕ ਵਾਰੀ ਫਿਰ ਸੁਣੋ ਦੋਸਤੋ, ਕਿਸ ਦੇਸ਼ ਵਿੱਚ ਬੇਟੀ ਰਾਸ਼ਟਰਪਤੀ ਅਤੇ ਮਾਂ ਪ੍ਰਧਾਨ ਮੰਤਰੀ ਸੀ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੇਖਦੇ ਹਾਂ ਤੁਹਾਡੀ ਜਨਰਲ ਨੌਲੇਜ ਕਿੰਨੀ ਕੀ ਹੈ। ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਹੈ ਜੀ ਸ਼੍ਰੀਲੰਕਾ ਵਿੱਚ। ਅਗਲੀ ਬੁਝਾਰਤ, ਕਿਹੜੇ ਦੋ ਅੰਕਾਂ ਨੂੰ ਗੁਣਾ ਕਰਨ ਤੇ ਉੱਤਰ ਸਿਰਫ ਪੰਜ ਆਵੇਗਾ? ਇੱਕ ਵਾਰੀ ਫਿਰ ਸੁਣੋ ਦੋਸਤੋ, ਕਿਹੜੇ ਦੋ ਅੰਕਾਂ ਨੂੰ ਗੁਣਾ ਕਰਨ ਤੇ ਉੱਤਰ ਸਿਰਫ ਪੰਜ ਆਵੇਗਾ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਚੈੱਕ ਕਰਦੇ ਹਾਂ ਅੱਜ ਤੁਹਾਡੀ ਜਨਰਲ ਨੌਲੇਜ ਅਤੇ ਮੈਥ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪੰਜ ਗੁਣਾ ਇੱਕ ਇਕੁਅਲ ਟੂ ਪੰਜ। ਅਗਲੀ ਬੁਝਾਰਤ, ਉਹ ਕਿਹੜਾ ਜੀਵ ਹੈ ਜੋ ਬੱਚੇ ਪੈਦਾ ਕਰਨ ਤੋਂ ਬਾਅਦ ਤੁਰੰਤ ਮਰ ਜਾਂਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜਾ ਜੀਵ ਹੈ ਜੋ ਬੱਚੇ ਪੈਦਾ ਕਰਨ ਤੋਂ ਬਾਅਦ ਤੁਰੰਤ ਮਰ ਜਾਂਦਾ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਬਿੱਛੂ। ਅਗਲੀ ਬੁਝਾਰਤ, ਸਰੀਰ ਦੇ ਕਿਸ ਹਿੱਸੇ ਵਿੱਚ ਖੂਨ ਨਹੀਂ ਹੁੰਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਸਰੀਰ ਦੇ ਕਿਸ ਹਿੱਸੇ ਵਿੱਚ ਖੂਨ ਨਹੀਂ ਹੁੰਦਾ ਹੈ? ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਜਵਾਬ ਕੀ ਹੈ ਜੀ? ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਨਹੁੰ ਅਤੇ ਵਾਲਾਂ ਵਿੱਚ। ਨਹੁੰ ਅਤੇ ਵਾਲਾਂ ਵਿੱਚ ਖੂਨ ਨਹੀਂ ਹੁੰਦਾ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜੋ ਪੂਰੇ ਬਾਜ਼ਾਰ ਵਿੱਚ ਘੁੰਮਦੀ ਹੈ ਪਰ ਕਿਸੇ ਵੀ ਮੰਦਰ, ਗੁਰਦੁਆਰੇ ਜਾਂ ਧਾਰਮਿਕ ਸਥਾਨ ਤੇ ਜਾਣ ਤੋਂ ਡਰਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜੋ ਪੂਰੇ ਬਾਜ਼ਾਰ ਵਿੱਚ ਘੁੰਮਦੀ ਹੈ ਪਰ ਕਿਸੇ ਵੀ ਮੰਦਰ, ਗੁਰਦੁਆਰੇ ਜਾਂ ਧਾਰਮਿਕ ਸਥਾਨ ਤੇ ਜਾਣ ਤੋਂ ਡਰਦੀ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਕੀ ਹੈ ਜੀ?
ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਚੱਪਲ, ਜੋ ਕਿਸੇ ਵੀ ਧਾਰਮਿਕ ਸਥਾਨ ਤੇ ਨਹੀਂ ਲੈ ਕੇ ਜਾਂਦੇ। ਅਗਲੀ ਬੁਝਾਰਤ। ਪਿੰਡ ਵਿੱਚ ਡੈਸ਼ ਜਲਦੀ ਹੋ ਜਾਂਦਾ ਹੈ। ਬੱਚਿਆਂ ਨੂੰ ਡੈਸ਼ ਤੋਂ ਡਰ ਲੱਗਦਾ ਹੈ। ਅੰਨ੍ਹੇ ਨੂੰ ਡੈਸ਼ ਤੋਂ ਮਤਲਬ ਨਹੀਂ। ਉੱਲੂ ਨੂੰ ਡੈਸ਼ ਵਿੱਚ ਦਿਖਾਈ ਦਿੰਦਾ ਹੈ। ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਕੀ ਹੈ ਜੀ? ਇੱਕ ਵਾਰੀ ਫਿਰ ਸੁਣੋ ਦੋਸਤੋ। ਪਿੰਡ ਵਿੱਚ ਡੈਸ਼ ਜਲਦੀ ਹੋ ਜਾਂਦਾ ਹੈ। ਬੱਚਿਆਂ ਨੂੰ ਡੈਸ਼ ਤੋਂ ਡਰ ਲੱਗਦਾ ਹੈ। ਅੰਨ੍ਹੇ ਨੂੰ ਡੈਸ਼ ਤੋਂ ਮਤਲਬ ਨਹੀਂ। ਉੱਲੂ ਨੂੰ ਡੈਸ਼ ਵਿੱਚ ਦਿਖਾਈ ਦਿੰਦਾ ਹੈ। ਦੋਸਤੋ, ਇਸ ਦਾ ਜਵਾਬ ਹੈ ਜੀ ਹਨੇਰਾ। ਤਕਰੀਬਨ ਸਾਰਿਆਂ ਨੂੰ ਹੀ ਪਤਾ ਲੱਗ ਗਿਆ ਹੋਣਾ ਹੈ। ਅਗਲੀ ਬੁਝਾਰਤ। ਨੇਰ ਕੁੱਪ ਨੇਰ ਕੁੱਪ, ਨੂੰਹ ਨੇ ਮਾਰੀ ਟੱਕਰ, ਸਹੁਰਾ ਫੇਰ ਚੁੱਪ। ਇੱਕ ਵਾਰੀ ਫਿਰ ਸੁਣੋ ਦੋਸਤੋ। ਨੇਰ ਕੁੱਪ ਨੇਰ ਕੁੱਪ, ਨੂੰਹ ਨੇ ਮਾਰੀ ਟੱਕਰ, ਸਹੁਰਾ ਫੇਰ ਚੁੱਪ। ਦੱਸੋ ਦੱਸੋ ਦੋਸਤੋ, ਇਸ ਦਾ ਜਵਾਬ ਕੀ ਹੈ ਜੀ? ਇਸ ਦਾ ਜਵਾਬ ਹੈ ਜੀ ਤਾਲਾ ਅਤੇ ਚਾਬੀ। ਅਗਲੀ ਬੁਝਾਰਤ। ਥੱਲੇ ਗੋਹੇ ਦੀ ਪੰਸੇਰੀ, ਉੱਤੇ ਲੋਹੇ ਦੀ ਪੰਸੇਰੀ, ਉੱਤੇ ਗੁਦਗੁਦੀਆਂ। ਇੱਕ ਵਾਰੀ ਫਿਰ ਸੁਣੋ ਦੋਸਤੋ। ਥੱਲੇ ਗੋਹੇ ਦੀ ਪੰਸੇਰੀ, ਉੱਤੇ ਲੋਹੇ ਦੀ ਪੰਸੇਰੀ, ਉੱਤੇ ਗੁਦਗੁਦੀਆਂ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਇਸ ਦਾ ਜਵਾਬ ਹੈ ਜੀ ਪਾਥੀਆਂ, ਤਵਾ ਅਤੇ ਰੋਟੀ। ਅਗਲੀ ਬੁਝਾਰਤ। ਡਬਲਯੂ ਬੀ ਸੱਤ ਸੌ ਤੇਤੀ ਐਨ ਨੰਬਰ ਦੀ ਇੱਕ ਕਾਰ ਵਿੱਚ ਰਾਹੁਲ ਕਿਤੇ ਜਾ ਰਿਹਾ ਸੀ। ਰਸਤੇ ਵਿੱਚ ਇੱਕ ਕੁੜੀ ਨੇ ਲਿਫਟ ਮੰਗੀ। ਰਾਹੁਲ ਨੇ ਜਦੋਂ ਉਸ ਕੁੜੀ ਦਾ ਨਾਮ ਪੁੱਛਿਆ ਤਾਂ ਉਸਨੇ ਕਿਹਾ, ਤੁਹਾਡੀ ਕਾਰ ਦੇ ਨੰਬਰ ਵਿੱਚ ਉਸਦਾ ਨਾਮ ਹੈ। ਤਾਂ ਦੱਸੋ ਕੁੜੀ ਦਾ ਕੀ ਨਾਮ ਸੀ? ਦੱਸੋ ਦੱਸੋ ਦੋਸਤੋ, ਕੁੜੀ ਦਾ ਕੀ ਨਾਮ ਸੀ? ਲਗਾਓ ਦਿਮਾਗ, ਬੁੱਝੋ ਬੁਝਾਰਤ, ਦੱਸੋ ਜਵਾਬ। ਇਸ ਦਾ ਜਵਾਬ ਸੀ ਨੀਲਮ। ਕਿਸ ਕਿਸ ਨੇ ਇਸ ਦਾ ਜਵਾਬ ਬੁੱਝ ਲਿਆ ਸੀ? ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਬੁਝਾਰਤ। ਉਹ ਕਿਹੜੀ ਜੀਵਿਤ ਚੀਜ਼ ਹੈ ਜਿਸ ਨੂੰ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ ਅਤੇ ਖਾਣ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਹੈ? ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਬੁਝਾਰਤਾਂ ਦੇਖਣ ਲਈ ਸਾਡੇ ਚੈਨਲ Soldier hub stories ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ। ਸਤਿ ਸ਼੍ਰੀ ਅਕਾਲ ਦੋਸਤੋ।